ਤੇ ਪਿੰਡ ਜੀ ਆਪਣਾ ਬਲੇਹਰ ਹੈ ਜੀ, ਨਾਮ ਮੇਰਾ ਬੋਹੜ ਸਿੰਘ, ਸਰਪੰਚ ਹੈ ਮੌਜੂਦਾ ਜੀ। ਤੇ ਗੁਰਦੁਆਰਾ ਸਾਹਿਬ ਦੀਆਂ ਸੇਵਾਵਾਂ ਜਿਹੜੀਆਂ ਚੱਲ ਰਹੀਆਂ ਜੀ।
ਕਿਹੜਾ ਗੁਰਦੁਆਰਾ ਜੀ?
ਇਹ ਬਾਬਾ ਵੀਰ ਸਿੰਘ ਦਮਦਮਾ ਸਾਹਿਬ ਗੁਰਦੁਆਰਾ ਸਾਡੇ ਪਿੰਡ।
ਤੇ ਜਿਹੜੇ ਲੈਂਟਰ, ਕਿੰਨੇ ਸੈਂਕੜੇ ਲੈਂਟਰ ਪਾਇਆ ਗਿਆ ਜੀ?
ਤੇ ਬਾਥਰੂਮਾਂ ਦਾ ਲੈਂਟਰ ਅੱਜ ਜਿਹੜਾ ਹੁਣ ਪੈ ਰਿਹਾ ਉਹ 30 ਸੈਂਕੜੇ ਆ, 11 13 ਬੰਦਿਆਂ ਦੀਆਂ ਬਾਥਰੂਮ ਲੈਟਰੀਆਂ ਤੇ 13 ਹੀ ਜਨਾਨੀਆਂ ਦੀਆਂ ਲੈਟਰੀਆਂ।
ਤੇ ਹੋਰ ਕਿਹੜੀ ਕਿਹੜੀ ਸੇਵਾ ਇੱਥੇ ਕਰਾਈ ਗਈ?
ਪਹਿਲਾਂ ਮਹਾਂਪੁਰਖਾਂ ਨੇ ਬਣਾਇਆ ਜੀ ਦੀਵਾਨ ਹਾਲ, ਉਹ ਤੋਂ ਬਾਅਦ ਲੰਗਰ ਹਾਲ, ਹੁਣ ਬਾਅਦ ਚ ਬਣਾ ਰਹੇ ਆ ਜੀ, ਬਾਥਰੂਮ ਬਣਾ ਰਹੇ ਜੀ।
ਤੇ ਕਿਹਨਾਂ ਦੀ ਰਹਿਨੁਮਾਈ ਹੇਠ ਜਿਹੜੇ ਮਤਲਬ ਜਿਹੜੀ ਸੇਵਾ ਚੱਲ ਰਹੀ, ਕਿਹਨਾਂ ਦੀ ਰਹਿਨੁਮਾਈ ਹੇਠ ਚੱਲ ਰਹੀ ਹੈ ਜੀ?
ਇਹ ਦਲ ਬਾਬਾ ਬਿਧੀ ਚੰਦ ਜੀ ਛੀਨਾ, ਗੁਰੂ ਕਾ ਛੀਨਾ, ਉਹਨਾਂ ਦੀਆਂ ਰਹਿਨੁਮਾਈ ਹੇਠ ਚੱਲ ਰਹੀਆਂ ਨੇ। ਤੇ ਜਿਹੜੀ ਇਸ ਟਾਈਮ ਤੇ ਸੇਵਾ ਕਰਾ ਰਹੇ ਉਹ ਸੰਤ ਬਾਬਾ ਅਵਤਾਰ ਸਿੰਘ ਜੀ, ਉਹ ਜਿਹੜਾ ਉਹ ਉਹਨਾਂ ਦੇ ਨਿਗਰਾਨੀ ਚੱਲਣ ਦੀ, ਉਹਨਾਂ ਦੇ ਪ੍ਰਬੰਧ ਹੇਠ ਕੰਮ ਚੱਲਣ ਦਿਆ।
ਅੱਛਾ, ਜਿਹੜੇ ਸੇਵਾ ਕਰਾ ਰਹੇ ਆ ਉਹਨਾਂ ਦਾ ਕਿਹੜੇ ਆਪਣੇ ਜਿਹੜੇ ਸੇਵਾਦਾਰ ਸੇਵਾ ਕਰਾ ਰਹੇ ਆ?
ਇੱਥੇ ਜਿਹੜਾ ਡੇਰੇ ਦਾ ਮੁਖੀ ਬਲੇਹਰ ਦਾ ਉਹ ਹੈ ਸਾਡਾ ਜਥੇਦਾਰ ਬਾਲਾ ਸਿੰਘ ਜੀ। ਬਾਬਾ ਜੀ, ਇਹਨਾਂ ਨੇ ਸਾਰੀ ਉਮਰ ਹੀ ਸਾਡੇ ਪਿੰਡ ਹੀ ਮੱਲਾ ਸੇਵਾਵਾਂ 'ਚ ਲੰਘਾਤੀ ਹੈ। ਇਹਨਾਂ ਦਾ ਵੀ ਧੰਨਵਾਦ ਕਰਦੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਜਿਹੜੀ ਉਹ ਸਾਡੇ ਪਿੰਡ ਸੇਵਾ ਕਰਦੇ ਲੰਘਾਤੀ। ਹੁਣ ਤੁਹਾਡੇ ਸਾਹਮਣੇ ਨੇ, ਬਜ਼ੁਰਗ ਹੋ ਗਏ ਨੇ। ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਦੂਸਰੀ ਬੇਨਤੀ ਕਰਦੇ ਆ ਵੀ ਮਹਾਂਪੁਰਖਾਂ ਦਾ ਵੱਡਾ ਧੰਨਵਾਦ ਕਰਦੇ ਆ ਵੀ ਜਿਨ੍ਹਾਂ ਨੇ ਸਾਡੇ ਪਿੰਡ ਨੂੰ ਸੇਵਾ ਬਖਸ਼ੀ ਆ ਜਾਂ ਸੰਗਤ ਨੂੰ ਸੇਵਾ ਬਖਸ਼ੀ ਆ। ਉਹ ਵੱਡੀਆਂ ਸੇਵਾਵਾਂ ਚੱਲ ਰਹੀਆਂ ਨੇ, ਜਿਸ ਤਰ੍ਹਾਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਦੀਵਾਨ ਹਾਲ ਬਣਾਤਾ, ਲੰਗਰ ਹਾਲ ਬਣਾਤਾ, ਲੰਗਰ ਹਾਲ 'ਚ ਵੀ ਪੱਥਰ ਆ ਗਿਆ ਵਾ ਤੇ ਦੀਵਾਨ ਹਾਲ 'ਚ ਪੱਥਰ ਜਿਹੜਾ ਕੰਪਲੀਟ ਹੋ ਗਿਆ ਵਾ। ਤੇ ਬਾਕੀ ਬਹੁਤ ਬਹੁਤ ਧੰਨਵਾਦ ਬਾਬਾ ਅਵਤਾਰ ਸਿੰਘ ਜੀ। ਸਹਿਯੋਗ ਜਿਹੜਾ ਉਹ ਪੰਚਾਇਤ ਦਾ ਤੇ ਚਲੋ ਉਹ ਸਾਡਾ ਫਰਜ਼ ਹੈ ਕਰਨ ਦਾ, ਤੇ ਜਿਹੜਾ ਨਗਰ ਦਾ ਹੀ ਸਹਿਯੋਗ ਹੈ, ਸਾਰੇ ਨਗਰ ਦਾ ਹੀ ਸਹਿਯੋਗ ਹੈ। ਅਸੀਂ ਸਾਰੇ ਨਗਰ ਦਾ ਹੀ ਧੰਨਵਾਦ ਕਰਦੇ ਹਾਂ। ਸਾਰਾ ਨਗਰ ਹੀ ਮੰਨ ਲਓ ਵੱਧ ਚੜ੍ਹ ਕੇ ਸੇਵਾ ਕਰਦਾ ਹੈ। ਪੰਜ ਸ੍ਰੀ ਅਖੰਡ ਪਾਠ ਸਾਹਿਬ ਚੱਲਣ ਡਏ ਨੇ। ਅੱਛਾ। ਤੇ ਉਹਨਾਂ ਦੇ ਸਵੇਰੇ ਜਿਹੜੇ 27 ਵਿਸਾਖ ਨੂੰ ਦਿਨ ਸ਼ੁੱਕਰਵਾਰ ਸਵੇਰੇ ਜੋੜ ਮੇਲਾ, ਬਹੁਤ ਵੱਡਾ ਭਾਰੀ ਜੋੜ ਮੇਲਾ ਹੈ। ਤੇ ਸਵੇਰੇ ਅਸੀਂ ਸੰਗਤਾਂ ਅਗਾੜੀ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਹੁੰਮ ਹੁਮਾ ਕੇ ਇਲਾਕੇ ਦੀਆਂ ਸੰਗਤਾਂ ਸਵੇਰੇ ਬਲੇਹਰ ਪਹੁੰਚਣ।
ਹਾਂਜੀ ਬਾਬਾ ਜੀ, ਕੀ ਆਪਣਾ ਨਾਮ, ਕਿਹੜਾ ਨਗਰ ਆ ਤੇ ਜਿਹੜੇ ਲੈਂਟਰ ਪਾਏ ਜਾ ਰਹੇ, ਕਿੱਥੇ ਪਾਏ ਰਹੇ, ਕਿਹੜੇ ਗੁਰਦੁਆਰਾ ਸਾਹਿਬ ਲੈਂਟਰ ਪਾਏ ਜਾ ਰਹੇ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਦਾਸ ਤਰਸੇਮ ਸਿੰਘ, ਨਗਰ ਬਲੇਹਰ, ਜੋ ਪਵਿੱਤਰ ਸਥਾਨ ਸ੍ਰੀ ਦਮਦਮਾ ਵਿਖੇ ਧੰਨ ਧੰਨ ਬਾਬਾ ਵੀਰ ਸਿੰਘ ਜੀ ਅਮਰ ਸ਼ਹੀਦ ਮੁਰਾਦਾਬਾਦੀ ਜੀ, ਜਿਨ੍ਹਾਂ ਦੀ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾਵਾਂ ਚੱਲ ਰਹੀਆਂ ਨੇ। ਦੀਵਾਨ ਹਾਲ 'ਚ ਲੰਗਰ ਲੱਗ ਰਹੇ ਨੇ, ਲੰਗਰ ਹਾਲ ਬਣ ਰਹੇ ਨੇ, ਜੋ ਅੱਜ ਦੀ ਸੇਵਾ ਨਿਰੰਤਰ ਨੇ। ਲੈਟਰੀਨਾਂ, ਬਾਥਰੂਮਾਂ, 30 ਸੈਂਕੜਿਆਂ ਦਾ ਲੈਂਟਰ ਪਾਇਆ ਗਿਆ। ਇੱਥੋਂ ਦੇ ਕਰਤਾ ਧਰਤਾ ਜਥੇਦਾਰ ਬਿਧੀ ਚੰਦ ਛੀਨਾ, ਗੁਰੂ ਕਾ ਸੀਨਾ, ਜੋ 12ਵੇਂ ਜਾਨਸ਼ੀਨ ਸਿੰਘ ਸਾਹਿਬ ਜਥੇਦਾਰ ਸੰਤ ਬਾਬਾ ਅਵਤਾਰ ਸਿੰਘ ਜੀ ਤੇ ਨਗਰ ਦੇ ਸਹਿਯੋਗ ਦੇ ਨਾਲ ਜਿੰਨੇ ਵੀ ਪੰਚ ਸਰਪੰਚ ਸਾਰਿਆਂ ਨੇ ਵੱਧ ਚੜ੍ਹ ਕੇ 10 ਰੁਪਈਆਂ ਤੋਂ ਲੈ ਕੇ ਲੱਖ ਤੱਕ ਉਗਰਾਹੀ ਦਾ ਯੋਗਦਾਨ ਪਾਇਆ ਨੇ। NRI ਵੀਰਾਂ ਨੂੰ ਵੀ ਬੇਨਤੀ ਆ, ਜੋ ਕੱਲ੍ਹ ਨੂੰ ਭਾਰੀ ਸਾਲਾਨੇ ਜੋੜ ਮੇਲੇ ਮਨਾਏ ਜਾ ਰਹੇ ਨੇ, ਜਿਨ੍ਹਾਂ ਦੇ ਸ੍ਰੀ ਅਖੰਡ ਪਾਠ ਚੱਲ ਰਹੇ ਨੇ ਤੇ ਲਾਈਵ ਚੱਲਣੇ ਨੇ, ਵੱਧ ਚੜ੍ਹ ਕੇ ਜਿੰਨਾ ਵੀ ਤਨ ਮਨ ਧਨ ਦੀ ਸੇਵਾ ਨਾਲ ਆਪਣੀ ਸੇਵਾ ਪਾਇਓ। ਹੋਰ ਜੋ ਲੰਗਰ ਹਾਲ 'ਚ ਪੱਥਰਾਂ ਦੀ ਵੀ ਸੇਵਾ ਚੱਲਣੀ ਆ ਤੇ ਵੱਧ ਤੋਂ ਵੱਧ ਸੇਵਾ ਚੱਲ ਰਹੀਆਂ ਨੇ ਤੇ ਵੱਧ ਤੋਂ ਵੱਧ ਪੰਚ ਸਰਪੰਚ ਰਲ ਮਿਲ ਕੇ ਮਹਾਂਪੁਰਸ਼ਾਂ ਦੇ ਸਹਿਯੋਗ ਨਾਲ ਸੇਵਾ ਮੁਕੰਮਲ ਹੋਈਆਂ।
ਮੇਰਾ ਨਾਮ ਕਰਤਾਰ ਸਿੰਘ ਨੰਬਰਦਾਰ, ਪਿੰਡ ਬਲੇਹਰ ਜੀ। ਦਮਦਮਾ ਸਾਹਿਬ ਗੁਰਦੁਆਰਾ ਬਾਬਾ ਵੀਰ ਸਿੰਘ, ਜਿਨ੍ਹਾਂ ਦੀ ਦੇਖ ਰੇਖ ਬਾਬਾ ਪਾਲਾ ਸਿੰਘ ਜੀ, ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਕਰ ਰਹੇ ਨੇ। ਸਾਰੇ ਨਗਰ ਦੇ ਸਹਿਯੋਗ ਦੇ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ ਸਾਡੇ ਦੀਵਾਨ ਹਾਲ ਦੀ ਸੇਵਾ ਚੱਲ ਰਹੀ ਜੀ, ਪੱਥਰ ਲੱਗਣ ਦੇ, ਲੰਗਰ ਹਾਲ ਦੀ ਸੇਵਾ ਚੱਲ ਰਹੀ ਜੀ, ਬਾਥਰੂਮਾਂ ਦੀ ਸੇਵਾ ਚੱਲ ਰਹੀ। ਅੱਜ ਲੈਂਟਰ ਪਿਆ 30 ਸੈਂਕੜੇ ਜੀ। ਸਾਰੇ ਨਗਰ ਨੂੰ ਵੱਧ ਚੜ੍ਹ ਕੇ, ਸਾਰੇ ਇਲਾਕੇ ਨੂੰ ਬੇਨਤੀ ਕਰਦੇ ਹਾਂ, 27 ਵਿਸਾਖ ਹੈ ਕੱਲ੍ਹ ਨੂੰ ਜੀ, ਸਾਰੀ ਸੰਗਤ ਵੱਧ ਚੜ੍ਹ ਕੇ ਦਰਸ਼ਨ ਦੇ, ਵੱਧ ਚੜ੍ਹ ਕੇ ਸੇਵਾ 'ਚ ਹਿੱਸਾ ਲਵੇ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮਹਾਂਪੁਰਖਾਂ ਸਹਿਯੋਗ ਨਾਲ ਚੱਲ ਰਹੀ ਬਾਬਾ ਅਵਤਾਰ ਸਿੰਘ, ਬਾਬਾ ਵੀਰ ਜੀ ਕੇ।
ਇਹ ਕਿੰਨੇ ਸੈਂਕੜੇ ਲੈਂਟਰ ਪਾਇਆ ਗਿਆ ਜੀ?
30 ਲੈਂਟਰ ਆ।
ਤੇ ਇੱਕ ਇੱਥੇ ਮੇਲਾ ਕਿੱਦਣ ਮਨਾਇਆ ਜਾ ਰਿਹਾ ਜੀ?
ਸਵੇਰੇ ਭਰ ਕੇ 27 ਤਰੀਕ ਨੂੰ।
ਤੇ ਕੀ ਤੁਸੀਂ ਮਤਲਬ ਸੰਗਤਾਂ ਨੂੰ ਅਪੀਲ ਕਰਨੀ ਚਾਹੁੰਦੇ ਹੋ?
ਤੇ ਸਭ ਹੁਮ ਧਾ ਕੇ ਆ ਕੇ ਰੌਣਕਾਂ ਵਧਾਉਣ ਮੇਲੇ ਦਾ।